ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ETT 2364 ਦੇ ਸੰਬੰਧ ਵਿੱਚ। ETT 2364 ਦੇ ਸੰਬੰਧ ਵਿੱਚ ਇੱਕ ਨਵੀਂ ਅਪਡੇਟ ਜਾਰੀ ਕੀਤੀ ਗਈ ਹੈ। ਤਾਂ ਕੀ ਹੈ ਨਵੀਂ ਅਪਡੇਟ, ਕੀ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਤਾਂ ਇਸ ਨੋਟੀਫਿਕੇਸ਼ਨ ਤੋਂ ਬਾਅਦ ਤਾਂ ਅਗਲਾ ਜਿਹੜਾ next Process ਕੀ ਰਹਿਣ ਵਾਲਾ ਹੈ, ਕਦੋਂ ਤੱਕ ਭਰਤੀ ਕੰਪਲੀਟ ਹੋਵੇਗੀ, ਇਸ ਦੇ ਬਾਰੇ 'ਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਜਾਂ ਟੀਚਿੰਗ ਡਿਪਾਰਟਮੈਂਟ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ, ਭਰਤੀ ਦੇ ਸੰਬੰਧ ਵਿੱਚ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ 2364 ਦੇ ਸੰਬੰਧ ਵਿੱਚ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਕੀ ਇਹ ਨੋਟੀਫਿਕੇਸ਼ਨ, ਇਸ ਦੀ ਪੂਰੀ ਆਪਾਂ ਡਿਟੇਲ ਵਿੱਚ ਗੱਲ ਕਰਾਂਗੇ ਤੇ ਅੱਗੇ ਜਿਹੜੀ ਭਰਤੀ ਕਦੋਂ ਤੱਕ ਕੰਪਲੀਟ ਹੋਵੇਗੀ, ਇਸ ਦੀ ਵੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਆਪਾਂ ਦੇਖ ਸਕਦੇ ਹਾਂ, 9 ਤਰੀਕ ਨੂੰ, 9/1/2025 ਨੂੰ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਇੱਕ ਜਿਹੜਾ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ। ਪੂਰਾ ਨੋਟਿਸ ਨੂੰ ਦੇਖਦੇ ਹਾਂ ਕਿ ਇਸ ਦੇ ਵਿੱਚ ਸਿੱਖਿਆ ਵਿਭਾਗ ਪੰਜਾਬ ਅਧੀਨ 2364 ETT cadre ਦੀਆਂ ਅਸਾਮੀਆਂ ਭਰਨ ਲਈ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਸੀ। ਤਾਂ ਇਸ ਦੇ ਸਬੰਧ ਵਿੱਚ ਜਿਹੜਾ 2/1/2025 ਅਤੇ ਪੰਜਾਬ ਪਬਲਿਕ ਨੋਟਿਸ ਨੰਬਰ ਦਿੱਤਾ ਗਿਆ ਹੈ ਤੇ ਮਿਤੀ 2/1/2025 ਵਿੱਚ NIOS ਅਤੇ ਤੋਂ DEL ED ਦਾ ਕੋਰਸ ਕੀਤੇ ਉਮੀਦਵਾਰਾਂ ਨੂੰ ਅਤੇ EWS category ਦੇ ਉਮੀਦਵਾਰਾਂ ਨੂੰ ਸਕਰੂਟਨੀ ਦਾ ਸੱਦਾ ਦਿੱਤਾ ਗਿਆ ਸੀ। ਤੇ ਆਪਾਂ ਜਾਣਦੇ ਹਾਂ, ਜਿਵੇਂ NIOS ਅਤੇ EWS ਨੂੰ ਜਿਹੜਾ ਸਕਰੂਟਨੀ ਦਾ ਸੱਦਾ ਦਿੱਤਾ ਗਿਆ ਸੀ, ਤਾਂ ਉਪਰੋਕਤ ਨੋਟਿਸ ਦੁਆਰਾ ਸਕਰੂਟਨੀ ਲਈ ਆਉਣ ਵਾਲੇ ਉਮੀਦਵਾਰਾਂ ਵਿੱਚ ਗੈਰ ਹਾਜ਼ਰ ਰਹੇ ਉਮੀਦਵਾਰਾਂ ਨੂੰ ਸਕਰੂਟਨੀ ਲਈ ਇੱਕ ਮੌਕਾ ਹੋਰ ਦਿੱਤਾ ਜਾਂਦਾ ਹੈ। ਜੇ ਆਪਾਂ ਜਾਣਦੇ ਹਾਂ ਵੀ NIOS ਅਤੇ EWS ਨੂੰ ਜਿਹੜੇ ਸੀ ਉਹਨਾਂ ਦੀ ਸਕਰੂਟਨੀ ਹੋਈ ਸੀ ਅਤੇ ਸਕਰੂਟਨੀ ਦੇ ਵਿੱਚ ਜਿਹੜੇ ਬੱਚੇ, ਜਿਹੜੇ ਕੈਂਡੀਡੇਟ ਗੈਰ ਹਾਜ਼ਰ ਰਹੇ ਸੀ, ਤਾਂ ਇਹ ਸਕਰੂਟਨੀ 7/1/2025 ਨੂੰ ਹੋਈ ਸੀ ਅਤੇ ਜਿਸ ਦੇ ਵਿੱਚ ਜਿਹੜੇ ਕੈਂਡੀਡੇਟ ਸੀ ਐਬਸੈਂਟ ਰਹੇ ਸੀ, ਉਹਨਾਂ ਨੂੰ 13/1/2025 ਨੂੰ ਸੱਦਾ ਦਿੱਤਾ ਜਾਂਦਾ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, 5994 ਦੀ ਜਿਹੜੀ NIOS ਦੀ ਸਕਰੂਟਨੀ ਹੋਈ ਸੀ ਅਤੇ ਉਹਦੇ ਵਿੱਚ ਵੀ ਜਿਹੜੇ ਕੈਂਡੀਡੇਟ ਐਬਸੈਂਟ ਰਹੇ ਸੀ, ਉਹਨਾਂ ਨੂੰ ਵੀ 13/1/2025 ਨੂੰ ਇੱਕੋ ਦਿਨ ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ। ਉਹਨਾਂ ਦੀ 8 ਤਰੀਕ ਨੂੰ ਸਕਰੂਟਨੀ ਹੋਈ ਸੀ 5994 ਦੀ ਅਤੇ 2364 ਦੀ ਜਿਹੜੀ ਸੀ ਉਹ 7 ਤਰੀਕ ਨੂੰ ਸਕਰੂਟਨੀ ਹੋਈ ਸੀ। ਉਹਨਾਂ ਨੂੰ ਦੁਬਾਰਾ ਜਿਹੜਾ 13/1/2025 ਨੂੰ 10 ਵਜੇ ਤੋਂ 4 ਵਜੇ ਤੱਕ ਡਾਇਰੈਕਟਰ ਸਿੱਖਿਆ ਡਾਇਰੈਕਟੋਰੇਟ ਪੰਜਾਬ, ਨੇੜੇ ਸਰਕਾਰੀ model senior secondary school, phase number 3, SS Nagar, Mohali ਦੇ ਵਿੱਚ ਜਿਹੜੇ ਆਪਣੇ ਚੈੱਕ ਜਿਹੜੇ ਨੇ ਦਸਤਾਵੇਜ਼ ਚੈੱਕ ਕਰਵਾਉਣ ਲਈ ਜਿਹੜੀ ਸਕਰੂਟਨੀ ਦਾ ਸੱਦਾ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਹੋਰ ਕੋਈ ਵੀ ਸੱਦਾ ਨਹੀਂ ਦਿੱਤਾ ਜਾਵੇਗਾ ਇਸ ਤੋਂ ਇਲਾਵਾ। ਤਾਂ ਹੁਣ ਆਪਾਂ ਗੱਲ ਕਰਾਂਗੇ ਇਸ ਤੋਂ ਬਾਅਦ ਜਿਹੜਾ ਅਗਲੇ ਪ੍ਰੋਸੈਸ ਕੀ ਰਹਿਣ ਵਾਲਾ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ, ਇਹਨਾਂ ਦੀ ਸਕਰੂਟਨੀ ਹੋਏਗੀ। ਸਕਰੂਟਨੀ ਹੋਣ ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਫਾਈਲਾਂ ਨੇ, ਉਹ ਫਾਈਲਾਂ ਦੀ ਰੀਚੈਕਿੰਗ ਕੀਤੀ ਜਾਏਗੀ। ਤਾਂ ਜਿਹੜੀਆਂ ਪਹਿਲਾਂ ਵਾਲੀਆਂ ਫਾਈਲਾਂ 'ਚ ਸਕਰੂਟਨੀ ਹੋ ਚੁੱਕੀ 7 ਤਰੀਕ ਅਤੇ 8 ਤਰੀਕ ਦੀ, ਉਹਨਾਂ ਦੇ ਜਿਹੜੇ ਟੀਚਰਾਂ ਦੀ ਡਿਊਟੀ ਲਾਈ ਜਾ ਚੁੱਕੀ ਹੈ, ਜਿਹੜੀ ਫਾਈਲਾਂ ਜਿਹੜੀ ਰੀਚੈਕਿੰਗ ਕੀਤੀ ਜਾਵੇਗੀ। ਰੀਚੈਕਿੰਗ ਤੋਂ ਬਾਅਦ ਜੇਕਰ ਕਿਸੇ ਦੇ ਕੋਈ ਡਾਕੂਮੈਂਟ ਕੰਪਲੀਟ ਨਹੀਂ ਹੁੰਦੇ ਤਾਂ ਉਹਨਾਂ ਨੂੰ ਉੱਥੇ ਕਾਲ ਕੀਤੀ ਜਾ ਸਕਦੀ ਹੈ। ਇਸ ਤੋਂ ਬਾਅਦ ਇਹਨਾਂ ਦੇ ਅਗਲੇ ਪ੍ਰੋਸੈਸ ਰਹੇਗਾ, ਜਿਸ ਦੇ ਵਿੱਚ ਆਪਣੀ ਮੈਰਿਟ ਲਿਸਟ ਦੁਬਾਰਾ ਆਵੇਗੀ। ਮੈਰਿਟ ਲਿਸਟ ਦੁਬਾਰਾ ਆਉਣ ਤੋਂ ਬਾਅਦ ਫਿਰ ਇਹਨਾਂ ਦੇ ਸਟੇਸ਼ਨ ਚੁਆਇਸ ਦੀ ਜਿਹੜੀ ਹੈ 2-3 ਦਿਨ ਉਹ ਲੱਗਣਗੇ, ਸਟੇਸ਼ਨ ਚੁਆਇਸ ਕਰਵਾਏ ਜਾਣਗੇ ਅਤੇ ਸਟੇਸ਼ਨ ਚੁਆਇਸ ਕਰਵਾਉਣ ਤੋਂ ਬਾਅਦ ਫਿਰ ਸਟੇਸ਼ਨ ਅਲੋਟਮੈਂਟ ਕਰਾਏ ਜਾਣਗੇ। ਲਗਭਗ ਇਸ ਮਹੀਨੇ ਦੇ ਵਿੱਚ ਜਨਵਰੀ, 30 ਜਨਵਰੀ ਦੇ ਲਗਭਗ ਜਿਹੜੀ ਭਰਤੀ ਕੰਪਲੀਟ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ। ਤਾਂ ਲਗਭਗ 30 ਜਨਵਰੀ ਤੱਕ ਜਿਹੜੀ ਇਹ ਭਰਤੀ ਕੰਪਲੀਟ ਹੋ ਜਾਵੇਗੀ। ਤਾਂ ਉਮੀਦ ਕਰਦੇ ਹਾਂ ਕਿ ਇਸ ਮਹੀਨੇ ਦੇ ਵਿੱਚ ਜਿਹੜੇ ਜਨਵਰੀ ਦੇ ਵਿੱਚ ਵਿੱਚ ਇਹ ਭਰਤੀ ਕੰਪਲੀਟ ਹੋ ਜਾਵੇਗੀ ਅਤੇ ਕੀਤੀ ਜਾਵੇਗੀ। ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਅਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ, ਹੋਰ ਵੀ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ 'ਤੇ ਪ੍ਰੋਵਾਈਡ ਕਰਵਾਈ ਜਾਂਦੀ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਵੀ ਕਰ ਦਿਓ।